ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel. ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ ਸਾਢੇ ਛੇ ਦਾ, ਪੰਜ ਮਿੰਟ ਰਹਿ ਗਏ, ਸਾਢੇ ਛੇ ਹੋਣ ਵਾਲੇ ਨੇ। ਮੈਂ ਆਪਣੀ ਮਾਰਨਿੰਗ ਡਰਿੰਕ ਲੈ ਲਈ, ਦਵਿੰਦਰ ਨੇ ਨਾਰੀਅਲ ਪਾਣੀ ਲੈ ਲਿਆ ਤੇ ਹੁਣ ਆ ਗਈ ਸਾਡੀ ਬ੍ਰੇਕਫਾਸਟ ਦੀ ਵਾਰੀ। ਅੱਧੇ ਪੌਣੇ ਘੰਟੇ ਨੂੰ ਅਸੀਂ ਕਰਾਂਗੇ ਬ੍ਰੇਕਫਾਸਟ। ਹੁਣ ਮੈਂ ਕਰਦੀ ਹਾਂ ਤਿਆਰੀ। ਮੈਂ ਬ੍ਰੇਕਫਾਸਟ ਵਿੱਚ ਅੱਜ ਲੈਣਾ ਬ੍ਰੈਡ ਸੈਂਡਵਿਚ, ਦਵਿੰਦਰ ਕਹਿੰਦੇ ਮੈਂ ਲੈਣਾ ਬ੍ਰੈਡ ਆਮਲੇਟ। ਚੋਇਸ ਕਦੇ ਨਹੀਂ ਮਿਲਦੀ ਸਾਡੀ ਦੋਨਾਂ ਦੀ, ਕਦੇ ਕਦੇ ਮਿਲਦਾ, ਕਦੇ ਹੀ ਚੋਇਸ ਮਿਲਦੀ ਹੁੰਦੀ ਹੈ ਨਾ, ਰੋਜ਼ ਨਹੀਂ ਆਪਣੀ ਚੋਇਸ ਮਿਲਦੀ। ਮੈਂ ਕਿਹਾ ਸੈਂਡਵਿਚ ਖਾ ਲਓ, ਕਹਿੰਦੇ ਨਹੀਂ ਮੈਂ ਬ੍ਰੈਡ ਆਮਲੇਟ ਖਾਣਾ। ਮੈਂ ਕਿਹਾ ਅੱਜ ਮੇਰਾ ਸੈਂਡਵਿਚ ਖਾਣ ਨੂੰ ਮਨ ਆ, ਫਿਰ ਮੈਂ ਵੀ ਆਪਣੇ ਮਨ ਦੀ ਸੁਣੂੰਗੀ, ਜੋ ਮੇਰਾ ਜੀ ਕਰੂ ਮੈਂ ਤਾਂ ਉਹੀ ਖਾਊਂਗੀ, ਮੈਂ ਸੈਂਡਵਿਚ ਖਾਣਾ। ਫਿਰ ਉਸ ਤੋਂ ਬਾਅਦ ਬਣਾਉਂਗੀ, ਨਾਲ ਦੀ ਨਾਲ ਤਿਆਰੀ ਕਰਦੀ ਹਾਂ ਸਬਜ਼ੀ ਦੀ, ਸਬਜ਼ੀ ਬਣਾਉਂਗੀ। ਸਬਜ਼ੀ ਦੇਖਦੇ ਮੈਨੂੰ ਲੱਗਦਾ ਮੇਰੇ ਕੋਲ ਕੱਦੂ ਹੀ ਹੈ, ਸਿਰਫ ਕੱਦੂ ਕੱਟ ਕੇ ਕੱਦੂ ਬਣਾਉਣੀ ਆ। ਕੱਦੂ ਕੱਦੂ ਦੀ ਵੀ ਨਾਲ ਦੀ ਨਾਲ ਤਿਆਰੀ ਕਰਦੀ ਆ, ਉਹ ਵੀ ਕੱਟਦੀ ਆ ਹੈ ਨਾ। ਅਤੇ ਉਸ ਤੋਂ ਬਾਅਦ ਟਾਈਮ ਲੱਗਿਆ ਤਾਂ ਕੱਪੜੇ ਧੋਊਂਗੀ ਫਿਰ।
ਇਹ ਹੈਗਾ ਮੇਰਾ ਬ੍ਰੇਕਫਾਸਟ, ਸਬਜ਼ੀਆਂ ਨਾਲ ਫੁੱਲ ਭਰਿਆ ਹੋਇਆ ਸੈਂਡਵਿਚ ਐਂਡ ਥੋੜ੍ਹਾ ਜਿਹਾ ਮੈਂ ਐਗ ਸਕਰੈਂਬਲ ਕਰ ਲਿਆ, ਭੁਰਜੀ ਬਣਾ ਲਈ ਐਗ ਦੀ। ਤੇ ਹੁਣ ਮੈਂ ਕਰਦੀ ਆਪਦਾ ਬ੍ਰੇਕਫਾਸਟ, ਫਿਰ ਬਾਅਦ ਵਿੱਚ ਪੀਊਂਗੀ ਚਾਹ।
ਟਾਈਮ ਹੋ ਰਿਹਾ ਅੱਠ ਵਜੇ ਦਾ ਅਤੇ ਮੈਂ ਪਾਏ ਹੋਏ ਨੇ ਮਸ਼ੀਨ 'ਚ ਕੱਪੜੇ। ਸੈਮੀ 'ਚ ਹੀ ਧੋ ਰਹੀ ਹਾਂ ਕਿਉਂਕਿ ਕੁਛ ਤਾਂ ਘੱਟ ਗੰਦੇ ਹੁੰਦੇ ਨੇ, ਕੁਛ ਜ਼ਿਆਦਾ ਗੰਦੇ ਹੁੰਦੇ ਨੇ। ਫੁੱਲੀ 'ਚ ਨਾ ਟਾਈਮ ਬਹੁਤ ਜ਼ਿਆਦਾ ਲੱਗ ਜਾਣਾ, ਇਸ ਕਰਕੇ ਮੈਂ ਸੈਮੀ 'ਚ ਹੀ ਪਾ ਗਈ ਸੀ। ਜਿਹੜੇ ਹਲਕੇ ਗੰਦੇ ਹੁੰਦੇ ਨੇ ਪਹਿਲਾਂ ਗੇੜੇ ਦਵਾ ਦਿੰਦੇ, ਜਿਹੜੇ ਜ਼ਿਆਦਾ ਗੰਦੇ ਹੁੰਦੇ ਨੇ ਬਾਅਦ 'ਚ ਪਾ ਦਿੰਦੇ ਆ। ਮੌਜ ਵੀ ਇਹਦੀ ਦੋਨਾਂ ਮਸ਼ੀਨਾਂ ਦੀ ਅਲੱਗ-ਅਲੱਗ ਮੌਜ ਆ, ਇਹ ਨਹੀਂ ਹੈਗਾ ਵੀ ਫੁੱਲੀ ਜ਼ਿਆਦਾ ਵਧੀਆ, ਸੈਮੀ ਵੀ ਵਧੀਆ ਆਪਣੀ ਜਗ੍ਹਾ 'ਤੇ। ਹੁਣ ਇੰਨੇ ਸਾਲ ਸੈਮੀ 'ਚ ਕੱਪੜੇ ਧੋਤੇ ਨੇ, ਬਹੁਤ ਵਧੀਆ ਮਸ਼ੀਨ ਹੈ ਇਹ ਵੀ। ਥੋੜ੍ਹਾ ਜਿਹਾ ਬਸ ਐਂ ਹੋ ਜਾਂਦਾ ਉੱਤੇ ਤਾਂ ਜ਼ਰੂਰ ਖੜ੍ਹਨਾ ਪੈਂਦਾ, ਪਰ ਆਪਣਾ ਸਰਫ ਵਾਰੀ ਵਾਰੀ ਯੂਜ਼ 'ਚ ਆ ਜਾਂਦਾ, ਕੱਪੜੇ ਜਿਵੇਂ ਮਰਜ਼ੀ ਪਾਈ ਚੱਲੋ, ਕੱਢੀ ਚੱਲੋ, ਇਹ ਨਹੀਂ ਹੈਗਾ ਵੀ ਹੁਣ ਇਹਨੇ ਰੁਕਣਾ ਨਹੀਂ ਹੈਗਾ ਇੱਕ ਵਾਰ ਸਟਾਰਟ ਕਰਤੀ। ਹਜੇ ਮੈਂ ਕਿਹਾ ਖਾਣੇ 'ਚ ਟਾਈਮ ਆ, ਮੈਂ ਕੱਪੜੇ ਧੋਏ ਆਵਾਂ ਇਹਨੇ, ਕਿਉਂਕਿ ਹਲੇ ਅੱਠ ਹੀ ਵਜੇ ਨੇ, ਪੌਣੇ ਅੱਠ ਮੈਂ ਕੱਪੜੇ ਪਾ ਗਈ ਸੀ ਮਸ਼ੀਨ 'ਚ, ਵੀਹ ਕੁ ਮਿੰਟ ਰਹਿੰਦੇ ਅੱਠ ਵਜਣ 'ਚ ਕੱਪੜੇ ਪਾ ਗਈ ਸੀ। ਮੈਂ ਕਿਹਾ ਜਦ ਤੱਕ ਖਾਣਾ ਖਾਣਗੇ ਉਦੋਂ ਤੱਕ ਕੱਪੜੇ ਧੋਤੇ ਜਾਣਗੇ। ਜਿਵੇਂ ਜਿਵੇਂ ਕੱਪੜੇ ਧੋਤੇ ਜਾ ਰਹੇ ਸੀ, ਮੈਂ ਬਸ ਨਾਲ ਦੀ ਨਾਲ ਇਹਨਾਂ ਨੂੰ ਸੁੱਕਣੇ ਪਾ ਰਹੀ ਸੀ, ਕਿਉਂਕਿ ਸੈਮੀ ਮਸ਼ੀਨ 'ਚ ਇਹ ਹੁੰਦਾ ਕਿ ਇੱਕ ਲੋਡ ਧੋਤਾ ਗਿਆ ਉਹਨੂੰ ਸੁੱਕਣੇ ਪਾ ਦਿਓ ਹੈ ਨਾ, ਫਿਰ ਆਪਾਂ ਕੱਢ ਦਿੰਦੇ ਹਾਂ, ਫਿਰ ਨੈਕਸਟ ਲੋਡ ਪਾ ਦਿੰਦੇ ਹਾਂ। ਅਤੇ ਫੁੱਲੀ 'ਚ ਇਹ ਹੁੰਦਾ ਕਿ ਸਾਰੇ ਕੱਪੜੇ ਇਕੱਠੇ ਹੀ ਪਾਉਣੇ ਪੈਂਦੇ ਨੇ ਅਤੇ ਇਕੱਠੇ ਵਾਸ਼ ਹੋ ਕੇ ਫਿਰ ਮਸ਼ੀਨ ਰੁਕਦੀ ਹੈ, ਫਿਰ ਆਪਾਂ ਇਕੱਠੇ ਸੁੱਕਣੇ ਪਾਉਂਦੇ ਹਾਂ। ਪਰ ਸੈਮੀ 'ਚ ਹੁੰਦਾ ਕਿ ਆਪਾਂ ਜਿਵੇਂ ਜਿਵੇਂ ਧੋਤੇ ਜਾਂਦੇ ਚਲੋ ਨਾਲ ਦੀ ਨਾਲ ਸੁੱਕਣੇ ਪਾਈ ਚੱਲੋ। ਅਤੇ ਕੱਪੜੇ ਜਿਸ ਦਿਨ ਪਾਉਣੇ ਹੁੰਦੇ ਨੇ ਸੁੱਕਣੇ ਧੋਣੇ ਆ, ਫਿਰ ਤਾਰਾਂ ਵੀ ਉਦੋਂ ਪਹਿਲਾਂ ਸਾਫ਼ ਕਰਨੀਆਂ ਹੁੰਦੀਆਂ ਨੇ ਕੱਪੜਿਆਂ ਦਾ ਸਟੈਂਡ, ਤਾਂ ਕਿ ਮਿੱਟੀ ਲੱਗੀ ਹੈ ਇਹਨਾਂ 'ਤੇ, ਕੋਈ ਡਸਟ ਹੈ ਉਹ ਸਾਫ਼ ਹੋ ਜਾਏ, ਆਪਣੇ ਕੱਪੜੇ ਨਾ ਗੰਦੇ ਹੋਣ ਹੈ ਨਾ। ਨਹੀਂ ਤਾਂ ਧੋਤੇ ਹੋਏ ਕੱਪੜੇ ਕੱਪੜਿਆਂ 'ਤੇ ਕੁਛ ਸੁੱਕਣੇ ਪਾਉਣ ਲੱਗੇ ਕੁਛ ਲੱਗ ਜੇ ਜਾਂ ਕੋਈ ਕੱਪੜਾ ਨੀਚੇ ਗਿਰ ਜੇ, ਫਿਰ ਇੰਨਾ ਮਨ ਔਖਾ ਹੁੰਦਾ ਵੀ ਹਾਏ ਹੁਣ ਇਹਨੂੰ ਦੁਬਾਰੇ ਧੋ ਕੇ ਲੈ ਕੇ ਆਵਾਂ। ਦਵਿੰਦਰ ਨੇ ਜਾਣਾ ਸੀਗਾ ਮਾਨਸਾ ਮੰਡੀ ਵਿੱਚ, ਕਣਕ ਉਹ ਲੈ ਕੇ ਜਾਣਾ ਸੀ, ਕਣਕ ਦੀ ਟਰਾਲੀ, ਅਤੇ ਕਹਿੰਦੇ ਮੈਨੂੰ ਚਲੋ ਕੋਈ ਫਰੂਟ ਦੇ ਦਿਓ, ਐਨੇ ਮੈਨੂੰ ਹਲਕੀ ਜਿਹੀ ਭੁੱਖ ਹੈ, ਖਾਣੇ ਦਾ ਟਾਈਮ ਵੀ ਨਹੀਂ ਸੀ ਅਤੇ ਖਾਣੇ ਦੀ ਭੁੱਖ ਵੀ ਨਹੀਂ ਸੀ ਹਜੇ। ਮੈਂ ਕਿਹਾ ਚਲੋ ਤੁਸੀਂ ਅੰਦਰ ਚਲੋ, ਮੈਂ ਆ ਕੇ ਥੋੜ੍ਹੇ ਕੱਪੜੇ ਰਹਿ ਗਏ ਸੁੱਕਣੇ ਪਾ ਕੇ ਮੈਂ ਫਿਰ ਤੁਹਾਨੂੰ ਆਉਂਦੀ ਆ ਕੇ ਫਰੂਟ ਦਿੰਦੀ ਹਾਂ।
ਔਰ ਨਾ ਜਦੋਂ ਖਾਣਾ ਸਵੇਰੇ ਐਂ ਹੁੰਦਾ ਵੀ ਮੈਂ ਖਾਣੇ ਦੀ ਮੈਂ ਤਿਆਰੀ ਅੰਦਰ ਇੱਕ ਵਾਰ ਕਰਕੇ ਆਉਣੀ ਹੁੰਦੀ ਹਾਂ। ਸਬਜ਼ੀ ਮੀਨਸ ਮੇਨ ਤਾਂ ਸਬਜ਼ੀ ਹੁੰਦੀ ਆ ਵੀ ਆਟਾ ਗੁੰਨਿਆ ਹੁੰਦੀ ਹੁੰਦੀ ਹਾਂ, ਸਬਜ਼ੀ ਬਣਾ ਦੇਣੀ ਆ। ਅਤੇ ਉਸ ਤੋਂ ਬਾਅਦ ਜਿਹੜਾ ਖਾਣਾ ਦਾ ਟਾਈਮ ਹੁੰਦਾ ਸਾਡਾ ਨੌ ਦਾ ਟਾਈਮ ਹੁੰਦਾ, ਨੌ, ਪੌਣੇ ਨੌ, ਮੇ ਵੀ ਕਈ ਵਾਰ ਸਵਾ ਨੌ ਹੋ ਜਾਂਦੇ ਨੇ, ਡਿਪੈਂਡ ਕਰਦਾ ਦਵਿੰਦਰ ਦੇ ਉੱਪਰ ਹੈ ਨਾ। ਬਸ ਨੌ ਦੇ ਕਰੀਬ ਸਾਡਾ ਟਾਈਮ ਹੁੰਦਾ ਖਾਣੇ ਦਾ। ਅਤੇ ਬਸ ਐਂ ਹੁੰਦਾ ਵੀ ਉਦੋਂ ਪਹਿਲਾਂ ਪਹਿਲਾਂ ਮੈਂ ਕੱਪੜੇ ਧੋ ਦਾਂ, ਧੋ ਕੇ ਸੁੱਕਣੇ ਪਾਇਓ, ਫਿਰ ਧੁੱਪ ਬਹੁਤ ਜ਼ਿਆਦਾ ਤੇਜ਼ ਹੁੰਦੀ, ਜਦ ਤੱਕ ਆਪਾਂ ਸਾਰਾ ਕੰਮ ਫਿਨਿਸ਼ ਕਰਦੇ ਹਾਂ ਦਸ ਸਾਢੇ ਦਸ ਵੱਜ ਜਾਂਦੇ ਨੇ ਨਹਾਉਂਦੇ ਧੋਂਦਿਆਂ ਨੂੰ, ਕਈ ਵਾਰ ਗਿਆਰਾਂ ਵੀ ਵੱਜ ਜਾਂਦੇ ਨੇ। ਅਤੇ ਉਦੋਂ ਨੂੰ ਸਾਰੇ ਕੱਪੜੇ ਸੁੱਕ ਜਾਣ ਤਾਂ ਆਪਾਂ ਅੰਦਰ ਉਤਾਰ ਲਈਏ, ਲੈ ਅੰਦਰ ਲੈ ਜਾਈਏ ਉਤਾਰ ਕੇ, ਬਾਹਰ ਧੁੱਪੇ ਵਾਰੀ ਵਾਰੀ ਗੇੜੇ ਨਾ ਲਾਉਣੇ ਪੈਣ। ਅਤੇ ਹੁਣ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਹੀ ਇੱਕ ਫੇਸ ਪੈਕ। ਇਹ ਪਰਸਨਲੀ ਮੈਨੂੰ ਮੈਨੂੰ ਬਹੁਤ ਜ਼ਿਆਦਾ ਪਸੰਦ ਆ। ਇਹ ਨਹੀਂ ਮੈਂ ਕਹਿੰਦੀ ਵੀ ਤੁਸੀਂ ਇਹ ਫੇਸ ਪੈਕ ਲਗਾ ਕੇ ਤੁਸੀਂ ਤੁਹਾਨੂੰ ਪਾਰਲਰ ਜਾਣ ਦੀ ਲੋੜ ਨਹੀਂ, ਤੁਹਾਨੂੰ ਤੁਹਾਡੇ ਚਿਹਰੇ 'ਤੇ ਪਾਰਲਰ ਵਰਗਾ ਗਲੋ ਆ ਜਾਊਗਾ, ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਅੱਛਾ, ਮੈਨੂੰ ਪਰਸਨਲੀ ਬਹੁਤ ਅੱਛਾ ਲੱਗਦਾ, ਮੈਂ ਯੂਜ਼ ਕਰ ਰਹੀ ਹਾਂ ਦੋ ਤਿੰਨ ਸਾਲਾਂ ਤੋਂ, ਤੁਸੀਂ ਵੀ ਯੂਜ਼ ਕਰ ਸਕਦੇ ਹੋ। ਇਹ ਮੈਂ ਬਣਾਇਆ ਮਸਰੀ ਦਾਲ, ਔਰੇਂਜ ਵਾਲੀ ਮਸਰੀ ਦਾਲ, ਹੁਣ ਦਲੀ ਮਸਰੀ, ਚਾਵਲ ਦਾ ਆਟਾ, ਬੇਸਨ, ਤਿੰਨੇ ਚੀਜ਼ਾਂ ਦਾ ਪਾਊਡਰ ਤੁਸੀਂ ਬਰਾਬਰ ਵਿੱਚ ਲੈ ਲਓ। ਪਾਊਡਰ ਫੋਰਮ 'ਚ ਲੈਣੀ ਹੈ ਮਸਰੀ ਪੀਸ ਕੇ, ਚਾਵਲ ਦਾ ਆਟਾ, ਬੇਸਨ ਅਤੇ ਚੌਥੀ ਚੀਜ਼ ਲੈਣੀ ਹਲਦੀ। ਹਲਦੀ ਥੋੜ੍ਹੀ ਪਾਉਣੀ ਆ, ਬਾਕੀ ਤਿੰਨੇ ਚੀਜ਼ਾਂ ਬਰਾਬਰ ਦੀਆਂ ਪਾ ਲਓ। ਮੈਂ ਇੱਕ ਇੱਦਾਂ ਡੱਬੇ ਵਿੱਚ ਪਾ ਕੇ ਬਾਥਰੂਮ 'ਚ ਰੱਖਿਆ ਹੋਇਆ, ਵਿੱਚ ਇੱਕ ਛੋਟਾ ਚਮਚ ਰੱਖਿਆ ਹੋਇਆ ਤਾਂ ਕਿ ਆਪਾਂ ਨਾਪ ਕੇ ਪਾ ਸਕੀਏ। ਤੁਸੀਂ ਆਪਣੀ ਗਰਦਨ 'ਤੇ ਲਗਾ ਸਕਦੇ ਹੋ, ਹੱਥਾਂ ਪੈਰਾਂ 'ਤੇ ਲਗਾ ਸਕਦੇ ਹੋ, ਫੇਸ 'ਤੇ ਲਗਾ ਸਕਦੇ ਹੋ। ਇਹਨਾਂ ਟੈਨਿੰਗ ਵੀ ਰਿਮੂਵ ਹੋ ਜਾਂਦੀ ਹੈ। ਬਾਕੀ ਜੇ ਰੈਗੂਲਰ ਯੂਜ਼ ਕਰੋਗੇ ਬਹੁਤ ਵਧੀਆ ਰਿਜ਼ਲਟ ਆਉਣਗੇ ਤੁਹਾਨੂੰ, ਹੈ ਨਾ। ਅਤੇ ਇਹਦੇ ਵਿੱਚ ਤੁਸੀਂ ਕੁਛ ਵੀ ਪਾ ਸਕਦੇ ਹੋ, ਗੁਲਾਬ ਜਲ ਪਾ ਸਕਦੇ ਹੋ, ਦਹੀਂ ਪਾ ਸਕਦੇ ਹੋ, ਮਲਾਈ ਪਾ ਸਕਦੇ ਹੋ, ਨਿੰਬੂ, ਆਪਣੀ ਸਕਿਨ ਦੇ ਅਕੋਰਡਿੰਗ ਕੁਛ ਵੀ ਪਾ ਸਕਦੇ ਹੋ, ਰੋਜ਼ ਵਾਟਰ ਵੀ ਪਾ ਸਕਦੇ ਹੋ।
ਟਾਈਮ ਹੋ ਰਿਹਾ ਸਵਾ ਤਿੰਨ ਦਾ। ਮੈਂ ਨਾ ਹੁਣ ਆਹ ਵਾਲਾ ਸੂਟ ਉਧੇੜ ਕੇ ਹਟੀ ਸੀ। ਇਹ ਲਾਸਟ ਈਅਰ ਇਸ ਲਾਸਟ ਈਅਰ ਸਟਿਚ ਕਰਾਇਆ ਸੀ ਮੈਂ। ਇਹਦੇ ਲੈਸਾਂ ਲੂਸਾਂ ਉਧੇੜੀਆਂ ਨੇ, ਸਾਈਡਾਂ ਤੋਂ, ਚਾਕਾਂ ਤੋਂ ਵੀ ਉਧੇੜਤੀਆਂ। ਉਹ ਸ਼ਾਮ ਨੂੰ ਆਊਗੀ ਟੇਲਰ, ਉਹਨੂੰ ਫੜਾਉਂਗੀ ਠੀਕ ਕਰਨ ਵਾਸਤੇ। ਆਹ ਇਹਦੇ ਨਾਲ ਦੁਪੱਟਾ, ਦੁਪੱਟਾ ਵੀ ਬਹੁਤ ਸੋਹਣਾ ਲੇਸ ਵਾਲਾ ਕਾਟਨ ਦਾ। ਮੈਂ ਕਿਹਾ ਚਲੋ ਗਰਮੀ 'ਚ ਸੂਟ ਪੈ ਜਾਊਗਾ, ਹੈ ਨਾ, ਠੀਕ ਕਰਵਾ ਲੈਂਦੀ ਹਾਂ। ਜਿਹੜਾ ਆਹ ਵਾਲਾ ਸੂਟ ਪਾਇਆ ਮੈਂ, ਇਹ ਵੀ ਲੂਜ਼ ਹੈ, ਪਰ ਉਹ ਜ਼ਿਆਦਾ ਲੂਜ਼ ਸੀ, ਇਹ ਨਹੀਂ ਜ਼ਿਆਦਾ ਲੂਜ਼ ਹੈਗਾ। ਸੂਟ ਬਹੁਤ ਸੋਹਣਾ ਲੱਗ ਰਿਹਾ, ਸਮਝ ਨਹੀਂ ਆ ਰਹੀ ਕੀ ਕਰਾਂ, ਠੀਕ ਕਰਾਵਾਂ ਨਾ ਕਰਾਵਾਂ। ਦਿਲ ਕਰ ਰਿਹਾ ਵੀ ਗਰਮੀ 'ਚ ਇਹ ਸੂਟ ਪਾ ਲਾਂ, ਪਰ ਸੋਚ ਰਹੀ ਹਾਂ ਕਿ ਥੋੜ੍ਹੀ ਥੋੜ੍ਹੀ ਫਿਟਿੰਗ ਕਰਾ ਲੂੰਗਾ ਅੰਦਰ, ਜ਼ਿਆਦਾ ਨਹੀਂ ਛੇੜਦੀ, ਕਿਉਂਕਿ ਲੇਸਿਸ ਲੱਗੀਆਂ ਹੋਈਆਂ ਨੇ ਯਾਰ, ਉਧੇੜਨੀਆਂ ਪੱਟਣੀਆਂ ਬਹੁਤ ਔਖੀਆਂ ਨੇ। ਸੋਹਣਾ ਬਹੁਤ ਲੱਗਦਾ ਹੈ ਨਾ ਸੂਟ ਦਾ ਡਿਜ਼ਾਈਨ, ਬਹੁਤ ਮੈਂ ਚਾਅ ਨਾਲ ਬਣਵਾਇਆ ਸੀ ਲੇਸਿਸ ਵਗੈਰਾ ਲਗਾ ਕੇ। ਉਹ ਟੇਲਰ ਦੀ ਬਹੁਤ ਮਿਹਨਤ ਲੱਗੀ ਉਹ ਬਣਾਉਣ 'ਤੇ ਤੇ ਇਸ ਕਰਕੇ ਸੋਚ ਰਹੀ ਹਾਂ ਵੀ ਕਦੇ ਫਿਟਿੰਗ ਫਿਟਿੰਗ ਕਰਾਉਣਾ ਵੀ ਕਦੇ ਕਦਾਈ ਪੈ ਜਾਇਆ ਕਰੂ। ਦੁਪੱਟਾ ਵੀ ਇਹਦਾ ਬਹੁਤ ਸੋਹਣਾ, ਬਹੁਤ ਸੋਹਣੀ ਕਾਟਨ ਆ, ਦੁਪੱਟੇ 'ਤੇ ਵੀ ਲੈਸ ਲਗਾਈ ਹੋਈ ਆ। ਦੇਖਦੇ ਹਾਂ ਸ਼ਾਮ ਨੂੰ ਆਊਗਾ ਜੋ, ਉਹਨੂੰ ਫੜਾਉਂਗੀ ਵੀ ਚਲ ਥੋੜ੍ਹਾ ਥੋੜ੍ਹਾ ਆਲਟਰ ਕਰ ਦੇ, ਇਹ ਉਧੇੜ ਦੀ ਜਸਟ ਇੱਦਾਂ ਆਲਟਰ ਕਰਵਾ ਲੂੰ ਅੰਦਰ, ਉਹ ਮੈਂ ਉਧੇੜ ਕੇ ਉਹਨੂੰ ਫੜਾ ਦੂੰਗੀ।
ਇਹ ਸੂਟਸ ਮੈਂ ਹੁਣ ਪਾ ਕੇ ਦੇਖੇ ਸੀ, ਇੱਕ ਵਾਰ ਪਾਏ ਤੋਂ ਪਤਾ ਲੱਗ ਜਾਂਦਾ ਆਪਾਂ ਨੂੰ, ਆਈਡੀਆ ਹੁੰਦਾ ਕਿੰਨਾ ਖੁੱਲ੍ਹਾ, ਕਿੱਥੋਂ ਕਿੱਥੋਂ ਖੁੱਲ੍ਹਾ, ਕਿੱਥੋਂ ਅਲਟਰ ਕਰਨਾ, ਹੈ ਨਾ। ਅਤੇ ਉਹ ਆਊਗੀ ਸ਼ਾਮ ਨੂੰ ਟੇਲਰ, ਉਹਨੂੰ ਮੈਂ ਫੜਾ ਦੂੰਗੀ। ਇੱਕ ਸ਼ਰਟ ਤਾਂ ਮੈਂ ਉਧੇੜਤੀ ਸੀ, ਦੂਜੀ ਦੀ ਲੇਸ ਵਗੈਰਾ ਨਹੀਂ ਬਰੀਕ ਸੀ ਨਾ, ਮੈਂ ਕਿਹਾ ਕਿੱਥੇ ਮੱਥਾ ਮਾਰਨਾ ਉਹਨੂੰ। ਮੈਂ ਫਿਰ ਐਂ ਕਹੂੰਗੀ ਵੀ ਚਲੋ ਅੰਦਰ ਇੱਕ ਵਾਰ ਫਿਟਿੰਗ ਜਿਹੀ ਕਰਦੀ। ਇਹਦਾ ਕਲਰ ਬਲੂ ਮੈਨੂੰ ਇੰਨਾ ਸੋਹਣਾ ਲੱਗਦਾ ਨਾ, ਪਹਿਲਾਂ ਮੈਂ ਸੋਚਿਆ ਸੀ ਨਹੀਂ ਅਲਟਰ ਕਰਾਉਂਗੀ, ਪਰ ਮੈਂ ਕਲਰ ਇਹਦਾ ਇੰਨਾ ਸੋਹਣਾ ਯੂਨੀਕ ਜਿਹਾ ਕਲਰ ਹੈ, ਮੇਰੇ ਕੋਲ ਹੋਰ ਕੋਈ ਸੂਟ ਮੈਨੂੰ ਲੱਗਦਾ ਹੋਣਾ ਨਹੀਂ ਇਹ ਕਲਰ 'ਚ। ਮੈਂ ਕਿਹਾ ਚਲੋ ਥੋੜ੍ਹਾ ਜਿਹਾ ਅਲਟਰ ਕਰਵਾ ਲੈਂਦੇ, ਕਦੇ ਕਦਾਈ ਪੈ ਜਾਂਦਾ, ਕੁਛ ਨਹੀਂ ਹੁੰਦਾ ਹੈਗਾ ਨਾ, ਥੋੜ੍ਹਾ ਬਹੁਤਾ ਖੁੱਲ੍ਹਾ ਵੀ ਚੱਲ ਜਾਂਦਾ ਗਰਮੀ 'ਚ। ਅਤੇ ਉਹ ਆਊਗੀ ਸ਼ਾਮ ਨੂੰ, ਉਹਨੂੰ ਅਲਟਰ ਕਰਨਾ ਦਊਂਗੀ। ਦੁਪੱਟੇ ਵੀ ਨਾਲ ਇੰਨੇ ਸੋਹਣੇ ਨੇ ਨਾ, ਕਾਟਨ ਦੇ ਬਹੁਤ ਸੋਹਣੀ ਕਾਟਨ ਦੇ ਦੁਪੱਟੇ ਨੇ। ਤਾਂ ਉਹੀ ਗੱਲ, ਆਪਦੇ ਇੰਨੀ ਚੂਜ਼ ਕਰਕੇ ਸੂਟ ਆਪਾਂ ਲੈਂਦੇ ਹਾਂ, ਜੇ ਉਹ ਆਪਾਂ ਵੀ ਐਂ ਹੋ ਜੂ ਨਾ ਪਏ ਨੇ ਪਾਈਏ ਨਾ, ਕਿੰਨਾ ਦੁੱਖ ਜਿਹਾ ਲੱਗਦਾ। ਇਸ ਕਰਕੇ ਮੈਂ ਪਹਿਲਾਂ ਮੈਂ ਸੋਚਿਆ ਸੀ ਆਲਟਰ ਨਹੀਂ ਕਰਾਉਂਦੀ ਹੈਗੀ, ਅਤੇ ਫਿਰ ਮੈਂ ਕਿਹਾ ਚੱਲ ਹੁਣ ਕਰਵਾ ਹੀ ਲੈਂਦੀ ਹਾਂ। ਇਹ ਦੇਣੇ ਨੇ ਉਹਨੂੰ ਆਲਟਰ ਆਲਟਰੇਸ਼ਨ ਲਈ। ਪਜਾਮੇ ਠੀਕ ਨੇ, ਜਸਟ ਇਕੱਲੇ ਸ਼ਰਟ ਹੀ ਦੇਣੇ ਨੇ। ਇੱਕ ਤਾਂ ਮੈਂ ਉਧੇੜਤਾ ਸੀ, ਮੈਂ ਕਿਹਾ ਚਲੋ ਉਹਨੂੰ ਥੋੜ੍ਹੀ ਜਿਹੀ ਹੈਲਪ ਹੋ ਜੂ। ਤਾਂ ਕਹਿੰਦੀ ਸੀ ਮੈਂ ਆਪੇ ਉਧੇੜ ਲੈਂਦੀ ਹਾਂ, ਮੈਂ ਕਿਹਾ ਨਹੀਂ, ਥੋੜ੍ਹੀ ਹੈਲਪ ਹੋ ਜੂ ਤੇਰੀ। ਹੁਣ ਮੈਂ ਲੈ ਕੇ ਆਈ ਸੀ ਕੱਪੜੇ ਪ੍ਰੈਸ ਕਰਕੇ, ਜਿਹੜਾ ਅੱਜ ਮਾਰਨਿੰਗ 'ਚ ਵਾਸ਼ ਕੀਤੇ ਸੀ ਸੇਮ ਡੇ। ਮੇਰੀ ਆਦਤ ਆ ਪ੍ਰੈਸ ਕਰ ਦਿੰਦੀ, ਕਦੇ ਕਦਾਈ ਕੋਈ ਲੇਟ ਵੀ ਹੋ ਜਾਂਦਾ, ਚਲੋ ਕਿਤੇ ਆਉਣਾ ਜਾਣਾ ਪੈ ਜੇ ਜਾਂ ਕਿਤੇ ਕੋਈ ਆਪਦਾ ਦੁਖਦਾ ਹੋਵੇ ਕੁਛ ਨਾ, ਵੈਸੇ ਕੋਸ਼ਿਸ਼ ਹੁੰਦੀ ਮੇਰੀ ਸੇਮ ਡੇ ਮੈਂ ਪ੍ਰੈਸ ਕਰਕੇ ਰੱਖਦਾ। ਦਵਿੰਦਰ ਦੇ ਉਹਨਾਂ ਦੀ ਕਬਰਡ 'ਚ ਹੀ ਹੈਂਗ ਕਰੂੰਗੀ ਅਤੇ ਆਪਣੇ ਆਪਣੀ ਕਬਰਡ 'ਚ ਹੈਂਗ ਕਰੂੰਗੀ। ਅੱਛਾ, ਸ਼ਹਿਰ ਵਾਲੇ ਨੂੰ ਆਏਂ ਹੋ ਜਾਂਦਾ, ਧੋਬੀ ਨੇੜੇ ਹੁੰਦਾ, ਕਈ ਵਾਰ ਉਹ ਘੋਲ ਵੀ ਕਰ ਲੈਂਦੇ ਹੈ ਨਾ ਵੀ ਚੱਲ ਧੋਬੀ ਤੋਂ ਕਰਾ ਲੈਂਦੇ ਹਾਂ, ਪਰ ਪਿੰਡਾਂ 'ਚ ਇਹ ਆਪਸ਼ਨ ਨਹੀਂ ਹੁੰਦੀ ਆਪਣੇ ਕੋਲੇ ਧੋਬੀ ਦੀ, ਹੈ ਨਾ। ਕਈ ਚੀਜ਼ਾਂ ਪਿੰਡਾਂ 'ਚ ਵਧੀਆ ਵੀ ਨੇ ਸਗੋਂ, ਫਿਰ ਆਪਾਂ ਹੱਥੀਂ ਮਿਹਨਤ ਕਰਦੇ ਆਂਗੇ। ਸ਼ਹਿਰਾਂ 'ਚ ਐਂ ਹੁੰਦਾ ਵੀ ਚੱਲ ਛੱਡ ਪਰੇ, ਅੱਜ ਆਪਣਾ ਜੀਅ ਨਹੀਂ ਕਰਦਾ, ਆਪਾਂ ਹੱਥ ਧੋਬੀ ਨੂੰ ਦੇ ਦਿੰਦੇ ਹਾਂ, ਪ੍ਰੈਸ ਕਰਵਾ ਲੈਂਦੇ ਆਂਗੇ। ਪਰ ਪਿੰਡਾਂ 'ਚ ਇਹ ਨਹੀਂ ਹੁੰਦਾ ਹੈਗਾ, ਤੁਹਾਨੂੰ ਸਪੈਸ਼ਲ ਜਾਣਾ ਪਊਗਾ ਸ਼ਹਿਰ, ਉੱਥੇ ਕੱਪੜੇ ਦੇਣੇ ਪੈਣਗੇ, ਫਿਰ ਤੁਹਾਨੂੰ ਫੜ ਕੇ ਲੈ ਕੇ ਆਉਣੇ ਪੈਣਗੇ, ਹੈ ਨਾ। ਕੁਛ ਇਹ ਇੱਦਾਂ ਆਪਾਂ ਘੋਲ ਕਰਕੇ ਵੀ ਆਪ ਮਿਹਨਤ ਕਰਨਾ ਪਸੰਦ ਕਰਦੇ ਹਾਂ, ਤੋ ਇਹੀ ਸਾਨੂੰ ਔਖਾ ਲੱਗਦਾ ਵੀ ਫੜਾ ਕੇ ਆਓ, ਫਿਰ ਤੁਸੀਂ ਲੈ ਕੇ ਆਓ। ਅਤੇ ਹੁਣ ਸੀ ਸ਼ਾਮ ਦਾ ਟਾਈਮ, ਮੈਂ ਕਿਹਾ ਚਲੋ ਸ਼ੂ ਨਾ ਸਰਦੀਆਂ ਵਾਲੇ ਚੱਕਦਾ ਅਤੇ ਗਰਮੀਆਂ ਵਾਲੇ ਸੈਂਡਲ ਸਲੀਪਰ ਮੈਂ ਉੱਧਰੋਂ ਬਾਹਰੋਂ ਸਟੋਰ 'ਚੋਂ ਚੱਕ ਲਿਆਵਾਂ। ਕਈ ਵਾਰ ਕਿਤੇ ਆਉਣਾ ਜਾਣਾ ਪੈਂਦਾ, ਫਿਰ ਐਂ ਹੁੰਦਾ ਵੀ ਹੁਣ ਕੀ ਪਾਈਏ ਪੈਰਾਂ ਵਿੱਚ, ਕੋਈ ਸੈਂਡਲ ਸਲੀਪਰ ਹਜੇ ਕੱਢੇ ਨਹੀਂ ਗੇ। ਅਤੇ ਜਿਹੜੇ ਹੁਣ ਸਰਦੀਆਂ ਵਾਲੇ ਸ਼ੂਜ਼ ਨੇ, ਯਾਨੀ ਕਿ ਹੁਣ ਸਮਰ 'ਚ ਨਹੀਂ ਆਪਾਂ ਵੇਅਰ ਕਰਨੇ ਹੈਗੇ, ਤਾਂ ਉਹ ਮੈਂ ਬਾਹਰ ਸਟੋਰ 'ਚ ਰੱਖੇ ਹੋਊਗੀ। ਜੈਂਟਸ ਦੇ ਤਾਂ ਉਹੀ ਸੇਮ ਹੀ ਹੁੰਦੇ ਨੇ, ਥੋੜ੍ਹੇ ਮੈਨੂੰ ਗਰਮੀ 'ਚ ਮੇਰੇ ਤੋਂ ਜੁੱਤੀ ਘੱਟ ਪੈਂਦੀ ਆ, ਅਤੇ ਬਸ ਇੱਕ ਜੁੱਤੀ ਮੈਂ ਰੱਖੀ ਆਪਦੀ ਬਾਹਰ, ਫਲੈਟ ਜੁੱਤੀ ਇੱਕ ਰੱਖੀ ਹੈ ਪਾਉਣ ਵਾਸਤੇ। ਬਾਕੀ ਮੈਂ ਚੱਕ ਤੇ ਸ਼ੂਜ਼ ਵਗੈਰਾ ਆਪਦੇ ਯਾਰ, ਹੋਰ ਬੈਲੀਆਂ ਵਗੈਰਾ ਜੋ ਮੈਨੂੰ ਐਂ ਲੱਗਦਾ ਵੀ ਇਹ ਮੈਥੋਂ ਗਰਮੀ 'ਚ ਨਹੀਂ ਪੈਣੀਆਂ।
ਇੰਨੇ ਪੇਅਰ ਮੇਰੇ ਸ਼ੂਜ਼ ਨਿਕਲ ਗਏ ਜੋ ਵਿੰਟਰਸ ਵਾਲੇ ਨੇ, ਮੈਂ ਹੁਣ ਗਰਮੀਆਂ 'ਚ ਬਿਲਕੁਲ ਵੀ ਯੂਜ਼ ਨਹੀਂ ਕਰਨੇ ਹੈਗੇ। ਇਹਨਾਂ ਨੂੰ ਰੱਖ ਕੇ ਆਉਣੀ ਆ ਬਾਹਰਲੇ ਵਾਲੇ ਬਾਹਰ ਵਾਲੇ ਸਟੋਰ ਵਿੱਚ ਐਂਡ ਉਧਰੋਂ ਲਿਆਉਣੀ ਆ ਚੱਕ ਕੇ ਗਰਮੀ ਵਾਲੇ। ਲੋ ਜੀ, ਸ਼ੂ ਚੱਕ ਲਈ ਇੱਧਰ, ਹੁਣ ਇਹਨਾਂ ਨੂੰ ਅੰਦਰ ਸੰਭਾਲਦੇ ਆਂ, ਗਰਮੀਆਂ ਵਾਲੇ ਕੱਢਦੀ ਆਂ। ਜਿਵੇਂ ਆਪਾਂ ਗਰਮੀਆਂ ਵਾਲੇ ਕੱਪੜੇ ਕੱਢੇ ਨੇ, ਸਰਦੀ ਵਾਲੇ ਸੰਭਾਲੇ ਨੇ, ਸੇਮ ਉਹੀ ਪ੍ਰੋਸੈਸ ਸ਼ੂਜ਼ ਦਾ ਹੁੰਦਾ ਹਨਾ, ਇਹ ਵੀ ਸੰਭਾਲਣੇ ਪੈਂਦੇ ਨੇ, ਗਰਮੀਆਂ ਵਾਲੇ ਕੱਢਣੇ ਪੈਂਦੇ ਨੇ।
ਬਾਹਰ ਸਟੋਰ 'ਚ ਨਾ ਅਸੀਂ ਆਹ ਛੋਟੀ ਵਾਲੀ ਕਬਰਡ ਲਗਾਈ ਹੋਈ ਹੈ, ਸ਼ੂਜ਼ ਵਾਸਤੇ ਹੀ ਲਗਾਈ ਹੈ। ਇਹ 'ਚ ਇਕੱਲੇ ਸ਼ੂਜ਼ ਹੀ ਨੇ ਸਾਡੇ ਸਾਰਿਆਂ ਦੇ। ਜਦੋਂ ਗਰਮੀ ਆ ਜਾਂਦੀ ਅਸੀਂ ਸਰਦੀਆਂ ਵਾਲੇ ਇੱਧਰ ਰੱਖ ਜਾਂਦੇ ਹਾਂ, ਸਰਦੀ ਆ ਜਾਂਦੀ ਹੈ ਫਿਰ ਅਸੀਂ ਗਰਮੀਆਂ ਵਾਲੇ ਰੱਖ ਜਾਂਦੇ ਹਾਂ, ਸਰਦੀਆਂ ਵਾਲੇ ਲੈ ਜਾਂਦੇ ਹਾਂ। ਇੱਦਾਂ ਫਿਰ ਮੌਸਮ ਮੁਤਾਬਿਕ ਚੇਂਜ ਹੁੰਦਾ ਰਹਿੰਦਾ, ਜਿਵੇਂ ਆਪਾਂ ਕੱਪੜੇ ਸੰਭਾਲਦੇ ਹਾਂ, ਕੱਢਦੇ ਹਾਂ, ਉਹ ਸੇਮ ਉਸੇ ਤਰੀਕੇ ਨਾਲ ਹੀ। ਕੁਛ ਤਾਂ ਬਸ ਐਂ ਬੋਕਸ ਰੱਖੇ ਹੁੰਦੇ, ਜਿਵੇਂ ਬੋਕਸ ਦੇ ਵਿੱਚ ਪਾ ਕੇ ਰੱਖ ਦਿੰਦੇ ਥੋੜ੍ਹੀ ਹੋਰ ਜ਼ਿਆਦਾ ਪ੍ਰੋਟੈਕਸ਼ਨ ਵਾਸਤੇ ਕਿ ਮਿੱਟੀ ਨਾ ਪਵੇ, ਖਰਾਬ ਨਾ ਹੋਣ ਇਸ ਤਰ੍ਹਾਂ। ਫਿਰ ਉਹ ਕੱਢ ਕੇ ਰੱਖ ਜਾਂਗੇ ਅਤੇ ਬੋਕਸ ਦੇ ਵਿੱਚ ਦੂਜੇ ਰੱਖ ਜਾਂਗੇ। ਇਸ ਤਰ੍ਹਾਂ ਇਹ ਕਬਰਡ ਸਾਨੂੰ ਬਹੁਤ ਕੰਮ ਦਿੰਦੀ ਆ।
ਕਿਉਂਕਿ ਸ਼ੂਜ਼ ਆਪਣੇ ਸਾਰਿਆਂ ਕੋਲ ਹੁਣ ਇੰਨੇ ਜ਼ਿਆਦਾ ਸ਼ੂਜ਼ ਨੇ, ਇਹ ਤਾਂ ਹੈ ਨਹੀਂ ਵੀ ਇੱਕ ਪੇਅਰ, ਦੋ ਪੇਅਰ, ਅਨਲਿਮਿਟਿਡ ਪੇਅਰ ਹੁੰਦੇ ਨੇ ਸ਼ੂਜ਼ ਦੇ।
ਆਹ ਸਾਰੇ ਗਰਮੀਆਂ ਵਾਲੇ ਮੈਂ ਆਪਦੇ ਸਲੀਪਰ, ਸੈਂਡਲ ਜੋ ਵੀ ਨੇ ਕੱਢ ਲਏ। ਆਹ ਦਵਿੰਦਰ ਦੇ ਦੋ ਪੇਅਰ ਸਲੀਪਰਸ ਦੇ। ਹੁਣ ਇਹਨਾਂ ਨੂੰ ਅੰਦਰ ਲਿਜਾ ਕੇ ਕਰਦੀ ਹਾਂ ਸੈੱਟ। ਫਿਰ ਜੇ ਕਿਤੇ ਆਉਣਾ ਜਾਣਾ ਹੁੰਦਾ ਨਾ ਫਟਾਫਟ, ਫਿਰ ਆਈਂ ਨਹੀਂ ਹੁੰਦਾ, ਭਾਜੜ ਜਿਹੀ ਨਹੀਂ ਪੈਂਦੀ ਵੀ ਮੈਂ ਚੱਪਲ ਗਰਮੀ ਵਾਲੇ ਕੱਢੇ ਨਹੀਂ, ਹੁਣ ਮੈਂ ਕੀ ਪਾਵਾਂ, ਹੈ ਨਾ। ਕੁਛ ਇੱਕ ਦੋ ਪੇਅਰ ਮੇਰੇ ਅੰਦਰ ਵੀ ਪਏ ਨੇ, ਪਾਰਟੀ ਵੇਅਰ ਮੇਰੇ ਅੰਦਰ ਹੀ ਪਏ ਨੇ, ਉਹ ਮੈਂ ਅਲੱਗ ਕਬਰਡ 'ਚ ਬਾਕਸ 'ਚ ਹੀ ਪਾ ਕੇ ਰੱਖ ਲੈਂਦੀ ਹੁੰਦੀ ਹਾਂ। ਜਿਹੜੇ ਡੇਲੀ ਰੂਟੀਨ ਵਾਲੇ ਹੁੰਦੇ ਨੇ, ਲੋਕਲ ਆਉਣਾ ਜਾਣਾ, ਉਹ ਮੈਂ ਸ਼ੂ ਰੈਕ 'ਚ ਹੀ ਰੱਖ ਲੈਂਦੀ ਹਾਂ। ਟਾਈਮ ਹੋ ਰਿਹਾ ਛੇ ਵਜੇ, ਤਾਂ ਮੈਂ ਆਈ ਹਾਂ ਵਾਕ ਕਰਨ ਬਾਹਰ। ਮੌਸਮ ਨਾ ਹਨੇਰੀ ਜਾਲ ਹੋਇਆ ਪਿਆ, ਮੈਂ ਸਿਰ ਢੱਕਿਆ ਬਹਿ ਕੇ, ਮਿੱਟੀ ਨਾ ਪੈ ਜਾਏ ਸਿਰ 'ਚ। ਵੈਸੇ ਸਿਰ ਨਹਾਉਣ ਵਾਲਾ, ਪਰ ਫਿਰ ਵੀ ਮਿੱਟੀ ਤੋਂ ਡਰ ਲੱਗਦਾ, ਕਿਚੜ ਕਿਚੜ ਜਿਹੀ ਹੋਈ ਜਾਂਦੀ ਫਿਰ। ਯਾਰ ਦਾਲ ਸਬਜ਼ੀ ਮੈਂ ਕੋਈ ਬਣਾਉਣੀ ਨਹੀਂ, ਸਵੇਰੇ ਬਣਾਇਆ ਸੀ ਕੱਦੂ, ਕੱਦੂ ਪਿਆ ਸਾਡੇ ਵਾਸਤੇ। ਵੈਸੇ ਕਣਕ ਵੱਢਦੇ ਨੇ, ਮਸ਼ੀਨ ਲੱਗੀ ਹੋਈ ਹੈ, ਜੇ ਉਹਨਾਂ ਦੀ ਰੋਟੀ ਹੋਈ ਦਵਿੰਦਰ ਫੋਨ ਕਰਕੇ ਦੱਸਣਗੇ, ਫਿਰ ਉਹੀ ਜਿਹੀ ਕੋਈ ਦਾਲ ਸਬਜ਼ੀ ਬਣ ਜੂਗੀ, ਨਹੀਂ ਸਾਨੂੰ ਸਰ ਜੂਗਾ। ਮੈਂ ਸਬਜ਼ੀ ਵੀ ਹੱਦ ਤੱਕ ਕੁਛ ਨਹੀਂ ਬਣਾਈ, ਆਟਾ ਗੁੰਨਣਾ, ਕੱਲਾ ਆਟਾ ਗੁੰਨ ਲਾਂਗੇ। ਅਤੇ ਵਾਕ ਕਰ ਰਹੀ ਹਾਂ ਮੈਂ ਬਾਹਰ, ਦਸ ਮਿੰਟ ਹੋ ਗਏ ਮੈਨੂੰ ਵਾਕ ਕਰਦੇ ਨੂੰ। ਮੌਸਮ ਵਧੀਆ ਵੀ ਨਹੀਂ ਵੀ ਵਧੀਆ, ਮਿੱਟੀ ਜਿਹੀ ਡਿੱਗੀ ਜਾਂਦੀ, ਰੇਤਾ ਜਿਹਾ, ਊਂ ਵਧੀਆ ਵੈਸੇ ਹਵਾ ਚੱਲ ਰਹੀ ਆ।
ਔਰ ਵਾਕ ਕਰਨ ਤੋਂ ਬਾਅਦ ਮੈਂ ਆ ਗਈ ਸੀ ਪਲਾਂਟਸ ਨੂੰ ਪਾਣੀ ਦੇਣ, ਜੋ ਮੇਰਾ ਫੇਵਰਟ ਕੰਮ ਆ, ਫੇਵਰੇਟ ਕੰਮ ਆ। ਮੈਨੂੰ ਬਹੁਤ ਅੱਛਾ ਲੱਗਦਾ ਪਲਾਂਟਸ ਨਾਲ ਟਾਈਮ ਸਪੈਂਡ ਕਰਨ, ਇਹਨਾਂ ਨੂੰ ਪਾਣੀ ਦੇਣਾ, ਹੈ ਨਾ। ਮੈਨੂੰ ਐਂ ਲੱਗਦਾ ਕਿਸੇ ਵੀ ਫੇਕ ਬੰਦੇ ਨਾਲ ਬਹਿ ਕੇ ਤੁਸੀਂ ਗੱਲਾਂ ਮਾਰੋ, ਜਿ ਜਿਹਦੀਆਂ ਤੁਹਾਨੂੰ ਗੱਲਾਂ ਪਸੰਦ ਨਹੀਂ ਹੈਗੀਆਂ, ਊਂ ਹੀ ਉੱਤੋਂ ਲਿਫਾਫੇ ਜਿਹੇ ਭਰ ਭਰ ਛੱਡੀ ਜਾਂਦੇ ਨੇ, ਮੈਨੂੰ ਉਹ ਜਿਹੇ ਬੰਦੇ ਨਾਲ ਟਾਈਮ ਪਾਸ ਕਰਨਾ ਮੈਨੂੰ ਜਮਾਂ ਹੀ ਨਹੀਂ ਚੰਗਾ ਲੱਗਦਾ ਹੈਗਾ। ਇਹ ਤੋਂ ਤਾਂ ਅੱਛਾ ਤੁਸੀਂ ਆਪਦੀ ਕੰਪਨੀ ਇੰਜੋਏ ਕਰੋ। ਮੈਨੂੰ ਤਾਂ ਇਹ ਹੁੰਦਾ ਵੀ ਮੈਂ ਆਪਦੀ ਕੰਪਨੀ ਇੰਜੋਏ ਕਰਾਂ, ਮੈਨੂੰ ਇਹੋ ਜਿਹੀਆਂ ਗੱਲਾਂ ਗੁੱਲਾਂ ਤੋਂ ਕੁਛ ਨਹੀਂ ਲੈਣਾ ਹੁੰਦਾ ਗਾ। ਸੋ ਮੈਂ ਸ਼ਾਮ ਨੂੰ ਬਾਹਰ ਵਾਕ ਕਰਦੀ ਹਾਂ, ਪਲਾਂਟਸ ਨੂੰ ਪਾਣੀ ਦਿੰਦੀ ਹਾਂ। ਹੁਣ ਤਾਂ ਡੇਲੀ ਦੇਣਾ ਪੈਂਦਾ, ਹਰ ਰੋਜ਼ ਸ਼ਾਮ ਨੂੰ ਮੇਰਾ ਇਹ ਰੂਟੀਨ ਹੈ, ਕਿਉਂਕਿ ਸਵੇਰੇ ਮੋਰਨਿੰਗ 'ਚ ਬਿਜ਼ੀ ਰੂਟੀਨ ਇੰਨਾ ਹੁੰਦਾ ਅੰਦਰ, ਹੈ ਨਾ, ਉਦੋਂ ਟਾਈਮ ਨਹੀਂ ਲੱਗਦਾ ਹੈਗਾ, ਧੁੱਪ ਚੜ੍ਹੀ ਹੁੰਦੀ ਫਿਰ ਜਦੋਂ ਆਪਾਂ ਤਾਂ ਫਰੀ ਹੁੰਦੇ, ਤਾਂ ਸ਼ਾਮ ਨੂੰ ਮੈਂ ਸਾਰੇ ਪਲਾਂਟਸ ਨੂੰ ਹੀ ਪਾਣੀ ਦੇ ਦਿੰਦੀ ਹਾਂ। ਹੁਣ ਤਾਂ ਗਰਮੀ ਜਿਵੇਂ ਵੱਧ ਰਹੀ ਆ ਤਾਂ ਡੇਲੀ ਪਾਣੀ ਦਿੰਦੀ ਹਾਂ ਮੈਂ, ਅਤੇ ਨਾਲ ਨਾਲ ਮੇਰੀ ਵਾਕ ਵੀ ਹੋ ਜਾਂਦੀ। ਵੈਸੇ ਮੈਂ ਵਿਹੜੇ 'ਚ ਵਾਕ ਕਰਦੀ ਹਾਂ ਅਤੇ ਉਸ ਤੋਂ ਬਾਅਦ ਵੀ ਪੰਦਰਾਂ ਵੀਹ ਮਿੰਟ ਮੈਨੂੰ ਪਾਣੀ ਦੇਣ 'ਤੇ ਲੱਗ ਜਾਂਦੇ ਨੇ। ਪਲਾਂਟਸ ਨੂੰ ਮੈਂ ਦੇਖਦੀ ਹਾਂ, ਸਾਰਿਆਂ ਨੂੰ ਗੇੜਾ ਮਾਰਦੀ ਹਾਂ, ਤਾਂ ਵਧੀਆ ਲੱਗਦਾ। ਕਈ ਵਾਰ ਤਾਂ ਮੈਂ ਪਾਮ 'ਚ ਬਾਲਟੀ ਨਾਲ ਪਾਣੀ ਪਾ ਦਿੰਦੀ, ਇੱਕ ਇੱਕ ਬਾਲਟੀ ਆਰਾਮ ਨਾਲ ਇੱਕ ਪਲਾਂਟ 'ਚ ਪੈ ਜਾਂਦੀ ਹੁੰਦੀ ਆ। ਪਰ ਅੱਜ ਨਾ ਮੌਸਮ ਥੋੜ੍ਹਾ ਬਾਰਿਸ਼ ਵਾਲਾ ਸੀ, ਮੈਨੂੰ ਲੱਗਿਆ ਚੱਲ ਬੱਦਲਵਾਈ ਹੈ, ਥੋੜ੍ਹਾ ਹੀ ਪਾਣੀ ਪਾਵਾਂ, ਬਾਰਿਸ਼ ਆ ਗਈ ਤਾਂ ਹੋਰ ਪੈ ਜਾਊਗਾ। ਇਹ ਮੈਨੂੰ ਪਲਾਂਟਸ ਨੂੰ ਪਾਣੀ ਦੇਣਾ, ਟਾਈਮ ਸਪੈਂਡ ਕਰਨਾ ਵਧੀਆ ਲੱਗਦਾ। ਅਤੇ ਇਹ ਮੇਰਾ ਆ ਗਿਆ ਹੁਣ ਡਿਨਰ। ਕਈ ਭੈਣਾਂ ਕਹਿੰਦੀਆਂ ਤੁਸੀਂ ਕੀ ਖਾਂਦੇ ਹੋ, ਕੀ ਖਾ ਕੇ weight loss ਕੀਤਾ? ਉਹੀ ਖਾਣਾ ਹੁੰਦਾ ਘਰ ਦਾ। ਜਾਂ ਮੈਂ ਬਣਾਏ ਬੇਸਣ ਅਤੇ ਓਟਸ ਦਾ ਚੀਲਾ, ਨਾਲ ਕੱਦੂ ਦੀ ਸਬਜ਼ੀ, ਬਿਨਾਂ ਦੁੱਧ ਤੋਂ ਥੋੜ੍ਹੀ ਦਹੀਂ ਲੈ ਲਈ ਮੈਂ। ਖਾਣਾ ਖਾਣ ਤੋਂ ਬਾਅਦ ਕਿਚਨ ਵਗੈਰਾ ਕਲੀਨ ਹੋ ਗਈ ਸੀ। ਮੈਂ ਹੁਣ ਸਵੇਰੇ ਜਿਹੜਾ ਮੈਂ ਜੀਰਾ ਪਾਣੀ ਪੀਂਦੀ ਹੁੰਦੀ ਨਾ, ਉਹਦੇ ਵਾਸਤੇ ਮੈਂ ਇਹ ਕਰ ਰਹੀ ਹਾਂ। ਇੱਕ ਬਹੁਤ ਛੋਟਾ ਜਿਹਾ ਚਮਚ, ਜਿਹੜਾ ਸਟੀਲ ਦਾ ਛੋਟਾ ਚਮਚ ਹੁੰਦਾ ਨਾ, ਜਿਹੜਾ ਮਸਾਲੇ ਵਾਲੇ ਸ਼ੀਸ਼ਿਆਂ 'ਚ ਰੱਖਦੇ ਹੁੰਦੇ ਆ, ਉਹ ਸਾਡੇ ਸ਼ੀਸ਼ਿਆਂ 'ਚ ਚਮਚ ਪਏ ਨੇ, ਬਸ ਉਹ ਛੋਟਾ ਚਮਚ ਜੀਰੇ ਦਾ, ਛੋਟਾ ਚਮਚ ਅਜਵਾਇਣ ਦਾ, ਸੌਂਫ ਦੇ ਮੈਂ ਦੋ ਚਮਚ ਪਾ ਲੈਂਦੀ ਹੁੰਦੀ ਹਾਂ, ਇੱਕ ਛੋਟਾ ਜਿਹਾ ਟੁਕੜਾ ਦਾਲਚੀਨੀ ਦਾ ਪਾ ਲੈਂਦੀ ਹੁੰਦੀ ਹਾਂ, ਬਹੁਤ ਜ਼ਿਆਦਾ ਵੀ ਨਹੀਂ, ਛੋਟਾ ਜਿਹਾ ਟੁਕੜਾ ਦਾਲਚੀਨੀ ਦਾ। ਇਹ ਚਾਰੇ ਚੀਜ਼ਾਂ ਨੂੰ ਮੈਂ ਰਾਤ ਨੂੰ ਪਾਣੀ 'ਚ ਸੋਕ ਕਰ ਦਿੰਦੀ ਹਾਂ, ਸਵੇਰੇ 'ਤੇ ਥੋੜ੍ਹਾ ਜਿਹਾ ਪਾਣੀ ਹੋਰ ਪਾ ਕੇ ਮੈਂ ਬੋਇਲ ਕਰ ਲੈਂਦੀ ਹਾਂ।
ਬਸ ਇਹਨਾਂ ਨੂੰ ਪਾਣੀ ਵਿੱਚ ਹੁਣ ਸੋਕ ਕਰਕੇ ਨਾ ਰੱਖ ਦੂੰਗੀ ਢੱਕ ਕੇ। ਸਵੇਰੇ ਇੱਕ ਕੱਪ ਇਹ ਇਹ ਤਾਂ ਪਾਣੀ ਦਾ ਪਾਉਣਾ ਹੀ ਪਾਉਣਾ, ਨਾਲ ਥੋੜ੍ਹਾ ਜਿਹਾ ਐਕਸਟਰਾ ਪਾਣੀ ਹੋਰ ਪਾ ਦਾਂਗੇ, ਕਿਉਂਕਿ ਜਦੋਂ ਬੋਇਲ ਹੁੰਦਾ ਨਾ ਫਿਰ ਇਹ ਪਾਣੀ ਘੱਟ ਜਾਂਦਾ। ਔਰ ਇਹਨੂੰ ਜੇ ਆਪਾਂ ਬੋਇਲ ਕਰਨਾ, ਆਪਾਂ ਢੱਕ ਕੇ ਬੋਇਲ ਕਰਿਆ ਕਰੋ ਤਾਂ ਕਿ ਸਾਰਾ ਇਹਦਾ ਅਰੋਮਾ, ਇਹਦੀ ਫਰੈਗਰੈਂਸ, ਇਹਦਾ ਫਲੇਵਰ ਇਹਦੇ ਵਿੱਚ ਹੀ ਰਹੇ। ਅਤੇ ਉਹਨਾਂ ਸਾਰੇ ਬੋਟਲਸ ਅੰਦਰ ਰੱਖੂੰਗੀ ਅਤੇ ਉਸ ਤੋਂ ਬਾਅਦ ਮੈਂ ਫਿਰ ਭਿਉਂਗੀ ਕੱਲ੍ਹ ਵਾਸਤੇ ਰਾਜਮਾਂਹ। ਰਾਜਮਾਂਹ ਕੱਢੇ ਪਏ ਨੇ, ਰਾਜਮਾਂਹ ਭਿਉਂਦੀ ਹਾਂ। ਅਤੇ ਉੱਧਰੋਂ ਮੇਰੇ ਬੇਟੇ ਦਾ ਫੋਨ ਆ ਰਿਹਾ ਸੀ, ਬੱਚਿਆਂ ਨਾਲ ਗੱਲ ਕਰ ਰਹੀ ਸੀਗੀ, ਨਾਲ ਨਾਲ ਬੱਚਿਆਂ ਨਾਲ ਵੀ ਗੱਲ ਹੋ ਜਾਂਦੀ, ਉਹਦੇ ਵਿੱਚ ਫੋਨ ਆ ਜਾਂਦਾ। ਥੋੜ੍ਹੇ ਜਿਹੇ ਬਣਾਊਂ ਰਾਜਮਾਂਹ, ਕਿਉਂਕਿ ਮੰਮੀ ਅਤੇ ਦਵਿੰਦਰ ਬਹੁਤ ਘੱਟ ਪਸੰਦ ਕਰਦੇ ਨੇਗੇ ਅਤੇ ਮੈਨੂੰ ਐਂ ਹੁੰਦਾ ਰਾਜਮਾਂਹ ਚਨੇ ਕੁਛ ਨਾ ਕੁਛ ਪ੍ਰੋਟੀਨ ਵਾਲੀਆਂ ਚੀਜ਼ਾਂ ਖਾਂਦੇ ਰਹੀਏ, ਹੈ ਨਾ। ਸੋ ਇਹ ਸੀ ਮੇਰੀ ਵੀਡੀਓ। ਵੀਡੀਓ ਦੇਖਣ ਲਈ ਬਹੁਤ ਬਹੁਤ thank you. ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।